एक हज़ार रुपये।
ਹਜ਼ਾਰ ਰੁਪਏ।
Any piece one thousand.
Okay, ਲਓ ਵੀ ਹਜ਼ਾਰ ਰੁਪਏ ਦਾ। ਐਵੇਂ ਦੀ ਤੁਹਾਨੂੰ ਬਹੁਤ ਸਾਰੀ ਲੇਡੀ ਦੀ ਕਲੈਕਸ਼ਨ ਦੇਖਣ ਨੂੰ ਮਿਲ ਜੂ। ਬਾਕੀ ਹੋਰ ਵੀ ਕਲੈਕਸ਼ਨ ਪਈ ਆ ਤੇ ਸਾਰੇ। ਲਓ ਵੀ ਆਹ ਫਲਾਵਰ ਵਾਲੇ ਹੋ ਗਏ ਸਾਰੇ ਹਨਾ, ਤੇ ਆਹ ਗਲਾਸ ਕੱਪ ਹਨਾ, ਐਵੇਂ ਬਰਤਨ ਸਾਰੇ ਮਿਲਣਾ ਹੋ ਗਿਆ ਇੱਧਰ। ਤੇ ਆਹ ਇੱਧਰ ਲੈਂਪ ਵਗੈਰਾ ਆ ਗਏ ਨਾ ਸਾਰੇ। ਲਓ ਵੀ ਤੁਹਾਨੂੰ ਲੈਂਪ ਵਗੈਰਾ ਵੀ ਸਾਰੇ ਇੱਥੇ ਮਿਲ ਜਾਣਗੇ ਦੇਖਣ ਨੂੰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਲੁਧਿਆਣੇ ਤੇ ਇੱਥੇ ਲੱਗ ਚੁੱਕਿਆ ਬਹੁਤ ਵੱਡਾ ਮੇਲਾ। ਤੁਹਾਨੂੰ ਸਾਰਾ ਆਪਾਂ ਇਹ ਮੇਲਾ ਦਿਖਾਵਾਂਗੇ, ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਓ। ਤੇ ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ, ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਜਿਹੜੀ ਦੇਖਦੇ ਹੋ। ਬਾਕੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸੋ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸਾਰਾ ਅੱਜ ਦਾ ਆਪਾਂ ਇਹ ਫੈਸਟੀਵਲ।
ਲਓ ਜੀ, ਆਜੋ ਹੋਰ ਦਿਖਾਉਂਦੇ ਅੱਗੇ। ਬਾਕੀ ਆਹ ਤੁਹਾਨੂੰ ਬਹੁਤ ਸਾਰੀਆਂ ਨਾ ਜਿਹੜੀਆਂ ਟੀ ਸ਼ਰਟਾਂ ਵਗੈਰਾ ਸਾਰੀਆਂ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਬਾਕੀ ਆਹ ਦੇਖੋ ਇੱਧਰ, ਤੇ ਬਾਕੀ ਇੱਧਰ ਵੀ ਲੇਡੀਜ਼ ਦੀ ਕਲੈਕਸ਼ਨ ਪਈ ਆ ਸਾਰੀ ਹੈ ਨਾ, ਤੁਹਾਨੂੰ ਦਿਖਾ ਦਿੰਦੇ ਆਪਾਂ। ਜਿਵੇਂ ਆਹ ਦੇਖੋ ਲੇਡੀ ਸੂਟ ਤੁਹਾਨੂੰ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਜਾਣਗੇ। ਜਿਵੇਂ ਆਹ ਦੇਖੋ ਜੀ, ਕੀ ਰੇਟ ਆ ਜੀ?
एक हज़ार रुपये।
Any piece one thousand.
ਹਜ਼ਾਰ ਰੁਪਏ। Okay, ਲਓ ਵੀ ਹਜ਼ਾਰ ਰੁਪਏ ਦਾ। ਐਵੇਂ ਦੀ ਤੁਹਾਨੂੰ ਬਹੁਤ ਸਾਰੀ ਲੇਡੀ ਦੀ ਕਲੈਕਸ਼ਨ ਦੇਖਣ ਨੂੰ ਮਿਲ ਜੂ। ਬਾਕੀ ਹੋਰ ਵੀ ਕਲੈਕਸ਼ਨ ਪਈ ਆ। ਤੇ ਤੁਹਾਨੂੰ ਜੇ ਜ਼ਿਆਦਾ ਆਪਾਂ ਗੱਲ ਕਰੀਏ ਨਾ, ਜ਼ਿਆਦਾ ਤੁਹਾਨੂੰ ਸਟਾਲ ਇੱਥੇ ਜਿਹੜੀ ਲੇਡੀ ਸੂਟਾਂ ਦੀ ਦੇਖਣ ਨੂੰ ਮਿਲੂਗੀ ਇਹ ਫੈਸਟੀਵਲ ਦੇ ਵਿੱਚ। ਅਗਰ ਤੁਸੀਂ ਆਉਂਦੇ ਹੋ ਇੱਥੇ ਵਿਜ਼ਿਟ ਕਰਦੇ ਹੋ ਤਾਂ ਤੁਹਾਨੂੰ ਇੱਥੇ ਲੇਡੀ ਦੀ ਕਲੈਕਸ਼ਨ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਜੂਗੀ। ਤੇ ਆਜੋ ਅੱਗੇ ਚੱਲਦੇ ਹਾਂ। ਬਾਕੀ ਆ ਜਵੈਲਰੀ ਵਗੈਰਾ ਹੋ ਗਈ ਸਾਰੀ ਹੈ ਨਾ। ਲਓ ਵੀ ਤੇ ਆ ਜਵੈਲਰੀ ਮਿਲ ਜੂਗੀ ਤੁਹਾਨੂੰ। ਬਾਕੀ ਆਹ ਦੇਖੋ ਇੱਧਰ ਹੈ ਨਾ, ਲਓ ਵੀ ਤੀਰ ਕਮਾਨ ਵੀ ਤੁਹਾਨੂੰ ਮਿਲ ਜਾਣਗੇ। ਬਾਕੀ ਆਹ ਦੇਖੋ ਸਾਰੇ ਹੈ ਨਾ ਸੂਟ ਆ ਗਏ ਇੱਧਰ, ਤੇ ਆਹ ਬੈੱਡ ਸ਼ੀਟਾਂ ਆ ਗਈਆਂ ਸਾਰੀਆਂ ਜਿਵੇਂ। ਲਓ ਜੀ, ਬਾਕੀ ਉੱਧਰ ਵੀ ਕਾਫੀ ਹੈਗਾ ਇਹ, ਉੱਧਰ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਤੇ ਆਹ ਸਾਰੀਆਂ ਬੈੱਡ ਸ਼ੀਟਾਂ ਹੋ ਗਈਆਂ ਜਿਵੇਂ ਹੈ ਨਾ। ਲਓ ਜੀ, ਤੇ ਇਸ ਤਰ੍ਹਾਂ ਦਾ ਕੁਛ ਇਹ ਫੈਸਟੀਵਲ ਆ ਸਾਰਾ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਆਪਾਂ ਹੁਣ। ਲਓ ਵੀ, ਲਓ ਵੀ ਤੇ ਆਹ ਆ ਗਿਆ ਰਾਜਸਥਾਨੀ ਹੈ ਨਾ, ਰਾਜਸਥਾਨੀ ਟ ਲਓ ਵੀ ਆਹ ਸਾਰਾ ਰਾਜਸਥਾਨੀ ਹੋ ਗਿਆ ਇੱਧਰ। ਤੇ ਆਹ ਜਿਵੇਂ ਹੈਂਡਮੇਡ ਦੇ ਸਾਰੀਆਂ ਚੀਜ਼ਾਂ ਬਣੀਆਂ ਹੋਈਆਂ ਨਾ। ਲਓ ਵੀ, ਤੇ ਆਹ ਝਾਵੇਂ ਹੋ ਗਏ ਜਿਵੇਂ ਅੱਗੇ ਝਾਵੇਂ। ਲਓ ਵੀ, ਬਾਕੀ ਆਹ ਸਾਰੀਆਂ ਚੀਜ਼ਾਂ ਹਨਾ। ਤੇ ਬਾਕੀ ਆਹ ਚੀਨੀ ਮਿੱਟੀ ਦੇ ਬਣੇ ਹੋਏ ਕੁਝ ਭਾਂਡੇ ਜਿਵੇਂ ਦੇਖ ਸਕਦੇ ਹੋ। ਲਓ ਵੀ, ਕੱਪ ਹੋ ਗਏ, ਹੋਰ ਕਾਫੀ ਚੀਜ਼ਾਂ ਨੇ ਨਾ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਇਹ ਤੁਹਾਨੂੰ ਸਾਰਾ ਕੁਝ ਜਿਹੜਾ ਇਹਦੇ ਵਿੱਚ ਦੇਖਣ ਨੂੰ ਮਿਲ ਜੂਗਾ। ਤੇ ਕਾਫੀ ਵੱਡਾ ਇਹ ਲੱਗਿਆ ਹੋਇਆ, ਤੇ ਇਹ ਲੱਗਿਆ ਹੋਇਆ ਗੌਰਮੈਂਟ ਗਰਲ ਕਾਲਜ ਲੁਧਿਆਣਾ। ਲਓ ਵੀ, ਤੇ ਆਹ ਵੀ ਚੀਨੀ ਮਿੱਟੀ ਦੇ ਹੋ ਗਏ ਅੱਗੇ ਜਿਵੇਂ ਹਨਾ ਸਾਰੇ। ਤੇ ਆਹ ਫਲਾਵਰ ਵਾਲੇ ਹੋ ਗਏ ਸਾਰੇ। ਲਓ ਵੀ, ਆਹ ਫਲਾਵਰ ਵਾਲੇ ਹੋ ਗਏ ਸਾਰੇ ਹਨਾ। ਤੇ ਆਹ ਗਲਾਸ ਕੱਪ ਹਨਾ, ਐਵੇਂ ਬਰਤਨ ਸਾਰੇ ਜਿਵੇਂ ਦੇਖ ਸਕਦੇ ਹੋ ਐਵੇਂ। ਤੇ ਆਹ ਫਲਾਵਰ ਪੇਂਟ ਹੋ ਗਏ ਕੁਛ ਸਾਰੇ ਹਨਾ, ਕੁਛ ਡੈਕੋਰੇਸ਼ਨ ਦਾ ਮਤਲਬ ਘਰਾਂ ਦਾ ਸਮਾਨ ਹੋ ਗਿਆ ਸਾਰਾ ਐਵੇਂ ਦਾ। ਲਓ ਵੀ, ਤੇ ਆਹ ਦੇਖੋ ਸਾਰਾ ਨਾ, ਤੇ ਆਹ ਕੱਪੀਆਂ ਹੋ ਗਈਆਂ ਜਿਵੇਂ। ਲਓ ਵੀ, ਬਾਕੀ ਆਹ ਸਾਰਾ ਦੇਖੋ ਨਾ, ਆਹ ਚੀਨੀ ਮਿੱਟੀ ਦਾ ਬਣਿਆ ਹੋਇਆ ਸਾਰਾ ਜਿਵੇਂ ਹਨਾ, ਕੱਪ ਵਗੈਰਾ ਹੋ ਗਏ ਸਾਰੇ। ਲਓ ਵੀ, ਭਈਆ ਸਿੰਗਲ ਮਿਲ ਜਾਤਾ ਹੈ ਜੀ? ਓਕੇ, ਸਿੰਗਲ ਵੀ ਤੁਸੀਂ ਲੈ ਸਕਦੇ ਹੋ। ਲਓ ਵੀ, ਐਵੇਂ ਦੀਆਂ ਬਹੁਤ ਸਾਰੀਆਂ ਤੁਹਾਨੂੰ ਚੀਜ਼ਾਂ ਜਿਹੜੀਆਂ ਦੇਖਣ ਨੂੰ ਉਹ ਮਿਲ ਜਾਣਗੀਆਂ। ਬਾਕੀ ਆਹ ਫਲਾਵਰ ਪੇਂਟ ਹੋ ਗਏ ਤੇ ਆਹ ਸਾਰਾ ਹਨਾ ਐਵੇਂ। ਲਓ ਵੀ, ਤੇ ਆਹ ਦੇਖੋ ਪਾਣੀ ਚੱਲਦਾ ਨਾ। ਲਓ ਵੀ, ਵਿੱਚ ਮੋਟਰ ਲੱਗੀ ਹੋਈ ਆ ਨਾ। ਲਓ ਜੀ, ਤੇ ਐਵੇਂ ਬਹੁਤ ਸਾਰੀਆਂ ਸਟਾਲਾਂ ਨੇ ਜਿਹੜੀ ਦੇਖਣ ਨੂੰ ਦੇਖਣ ਮਿਲ। ਬਾਕੀ ਇੱਥੇ ਮਿਰਰ ਵਗੈਰਾ ਹੋ ਗਏ ਤੇ ਹੋਰ ਲੱਕੜ ਦਾ ਸਮਾਨ ਹੋ ਗਿਆ ਜਿਵੇਂ ਨਾ ਸਾਰਾ, ਇਹ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਸਾਰਾ, ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਤੇ ਆਇਓ ਤੁਹਾਨੂੰ ਉੱਧਰ ਦਿਖਾਉਂਦੇ ਆਪਾਂ। ਲਓ ਵੀ, ਤੇ ਆਹ ਨਵੇਂ ਸਟਾਈਲ ਦੀਆਂ, ਲਓ ਵੀ, ਕੰਧ ਤੇ ਲਾਉਣ ਵਾਸਤੇ ਆਹ ਚੀਜ਼ਾਂ ਵੀ ਤੁਹਾਨੂੰ ਮਿਲ ਜਾਣਗੀਆਂ। ਬਾਕੀ ਆਹ ਦੇਖੋ ਇੱਧਰ। ਲਓ ਵੀ, ਲੱਕੜ ਦਾ ਸਾਰਾ ਸਮਾਨ ਜਿਵੇਂ ਆਪਣੇ ਰਸੋਈ ਦੇ ਵਾਸਤੇ ਯੂਜ਼ ਹੋਣ ਵਾਲੀ ਚੀਜ਼ਾਂ ਨਾ, ਜਿਵੇਂ ਕੜਸੀ ਹੋ ਗਈ, ਆਹ ਚੀਜ਼ਾਂ ਹੋ ਗਈਆਂ ਸਾਰੀਆਂ। ਲਓ ਵੀ, ਆਹ ਚੱਕਲਾ ਵੇਲਣਾ ਹੋ ਗਿਆ ਜਿਵੇਂ ਹਨਾ। ਲਓ ਵੀ, ਵੇਲਣਾ ਹੋ ਗਿਆ ਇੱਧਰ। ਤੇ ਆਹ ਇੱਧਰ ਲੈਂਪ ਵਗੈਰਾ ਆ ਗਏ ਨਾ ਸਾਰੇ। ਲਓ ਵੀ, ਤੁਹਾਨੂੰ ਲੈਂਪ ਵਗੈਰਾ ਵੀ ਸਾਰੇ ਇੱਥੇ ਮਿਲ ਜਾਣਗੇ ਦੇਖਣ ਨੂੰ। ਲਓ ਵੀ, ਤੇ ਆਹ ਲੈਂਪ ਹੋ ਗਏ ਸਾਰੇ ਹਨਾ। ਲਓ ਵੀ, ਤੇ ਆਜੋ ਚੱਲਦੇ ਹਾਂ ਅੱਗੇ। ਤੇ ਬਹੁਤ ਵੱਡਾ ਹੈ ਜੇ ਆਪਾਂ ਗੱਲ ਕਰੀਏ ਨਾ, ਤੇ ਫੂਡ ਕੋਰਟ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਸਾਰਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ। ਤੇ ਇੱਧਰ ਲੱਗੀ ਹੋਈ ਆ ਸਟੇਜ, ਤੇ ਇੱਥੇ ਵੀ ਜਿਹੜਾ ਮੰਨ ਲਾ ਵੀ ਕੋਈ ਸਿੰਗਰ ਜਾਂ ਜੋ ਵੀ ਇੱਥੇ ਪਰਫਾਰਮ ਕਰਦੇ ਹੋਣਗੇ ਆ ਕੇ ਨਾ। ਤੇ ਬਾਕੀ ਇੱਧਰ ਆ ਗਈ ਪੰਜਾਬੀ ਜੁੱਤੀ ਸਾਰੀ ਹੈ ਨਾ, ਪੰਜਾਬੀ ਜੁੱਤੀ ਤੁਹਾਨੂੰ ਦਿਖਾ ਦਿੰਦੇ ਆ। ਲਓ ਵੀ, ਆ ਸਾਰੀ ਪੰਜਾਬੀ ਜੁੱਤੀ ਆ ਗਈ ਇੱਧਰ ਹੈ ਨਾ। ਲਓ ਜੀ, ਪੰਜਾਬੀ ਜੁੱਤੀ ਵੀ ਤੁਹਾਨੂੰ ਜਿਹੜੀ ਇਹ ਫੈਸਟੀਵਲ ਦੇਖਣ ਨੂੰ ਮਿਲ ਜੂਗੀ। ਤੇ ਐਵੇਂ ਦੀ ਸਾਰੀ ਪੰਜਾਬੀ ਜੁੱਤੀ ਆ ਨਾ, ਤੁਸੀਂ ਦੇਖ ਸਕਦੇ ਹੋ। ਭਈਆ ਕਿਆ ਪ੍ਰਾਈਜ਼ ਹੈ?
ਇਹ ਪੰਜ ਸੌ ਦੀ ਰੇਂਜ ਹੈ ਸਰ, ਕੋਈ ਵੀ ਲੈ ਲਓ।
ਓਕੇ, ਲਓ ਜੀ, ਬਾਈ ਕਹਿੰਦਾ ਪੰਜ ਸੌ ਦੀ ਜਿਹੜੀ ਮਰਜ਼ੀ ਲੈ ਲਓ। ਤੇ ਬਹੁਤ ਤੁਹਾਨੂੰ ਆਪਸ਼ਨ ਮਿਲ ਜੂ ਨਾ ਜੇ ਆਪਾਂ ਗੱਲ ਕਰੀਏ। ਲਓ ਜੀ, ਐਵੇਂ ਤੁਹਾਨੂੰ ਪੰਜਾਬੀ ਜੁੱਤੀ ਸਾਰੀ ਮਿਲ ਜੂਗੀ। ਬਾਕੀ ਚੱਲਦੇ ਹਾਂ ਅੱਗੇ। ਲਓ ਵੀ ਅੱਗੇ ਸਾੜੀ ਹੋਰ ਆ ਗਈ ਹੈ ਨਾ, ਸਾੜੀਆਂ ਤੁਹਾਨੂੰ ਬਹੁਤ ਮਿਲ ਜਾਣਗੀਆਂ। ਬਨਾਰਸੀ ਸਾੜੀ ਹੈ ਭਈਆ? Okay okay. ਲਓ ਜੀ, ਬਨਾਰਸੀ ਸਾੜੀ ਤੁਹਾਨੂੰ ਸਟਾਲਾਂ ਬਹੁਤ ਦੇਖਣ ਨੂੰ ਮਿਲ ਜਾਣਗੀਆਂ, ਪਿੱਛੇ ਵੀ ਤੁਹਾਨੂੰ ਆਪਾਂ ਦਿਖਾਈਆਂ ਨੇ। ਤੇ ਆਜੋ ਤੁਹਾਨੂੰ ਸੂਟ ਦਿਖਾਈਏ। ਲਓ ਵੀ, ਤੇ ਆਹ ਸੂਟ ਆ ਗਏ ਨਾ ਅੱਗੇ। ਲਓ ਵੀ, ਐਵੇਂ ਤੁਹਾਨੂੰ ਸੂਟ ਮਿਲ ਜਾਣਗੇ ਸਾਰੇ ਹੈ ਨਾ, ਜਿਵੇਂ ਤੁਸੀਂ ਆ ਦੇਖ ਸਕਦੇ ਹੋ। ਲਓ ਵੀ, ਕਿਆ ਪ੍ਰਾਈਸ ਹੈ ਭਈਆ ਇਸਕਾ? ਦੋ ਸੌ ਪਰ ਮੀਟਰ ਹੈ। ਲਓ ਜੀ, ਦੋ ਸੌ ਰੁਪਏ ਦਾ ਮੀਟਰ ਹੈ। ਤੇ ਬਾਕੀ ਤੁਹਾਨੂੰ ਇੰਨੀ ਕਲਰ ਆਪਸ਼ਨ ਮਿਲ ਜੂਗੀ ਸਾਰੀ। ਐਵੇਂ ਦੇ ਸੂਟ ਬਾਕੀ ਆਹ ਪਏ ਨੇ ਸਾਰੇ ਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਬਾਕੀ ਐਵੇਂ ਦੀ ਬਹੁਤ ਸਾਰੀ ਕਲੈਕਸ਼ਨ ਜਿਹੜੀ ਉਹ ਦੇਖਣ ਨੂੰ ਮਿਲ ਜੂ। ਤੇ ਇੱਧਰ ਲੱਗੀ ਹੋਈ ਆ ਸਟੇਜ ਨਾਲ ਹੀ। ਤੇ ਬਾਕੀ ਆਹ ਦੇਖੋ ਸਾਰੇ ਹਨਾ, ਐਵੇਂ ਦੀਆਂ ਸਾਰੀਆਂ ਤੁਹਾਨੂੰ ਜਿਹੜੀ ਕਲੈਕਸ਼ਨ ਆ ਉਹ ਦੇਖਣ ਨੂੰ ਮਿਲ ਜੂਗੀ। ਬਾਕੀ ਆਹ ਲਓ ਵੀ, ਐਵੇਂ ਦਾ ਕੁਝ ਸਮਾਨ ਮਿਲ ਜੂਗਾ ਸਾਰਾ ਨਾ। ਤੇ ਆਹ ਲਓ ਜੀ, ਚੂੜੀਆਂ ਕਹਿ ਸਕਦੇ ਆਪਾਂ ਇਹਨੂੰ, ਹੱਥ 'ਚ ਪਾਉਣ ਵਾਲੀਆਂ ਹਨਾ, ਸਾਰੀਆਂ ਅਲੱਗ-ਅਲੱਗ। ਲਓ ਜੀ, ਤੇ ਅੱਗੇ ਕੁਝ ਡਰਾਈ ਫਰੂਟ ਹੋ ਗਏ ਹਨਾ ਸਾਰੇ। ਲਓ ਲਓ ਵੀ, ਅੱਗੇ ਤੁਹਾਨੂੰ ਦਿਖਾਉਂਦੇ ਆ ਰਾਜਸਥਾਨੀ ਅਚਾਰ, ਜਿਵੇਂ ਆਹ ਦੇਖ ਸਕਦੇ ਹੋ ਨਾ। ਲਓ ਵੀ, ਇਹ ਕਿਹੜੀ ਕਿਹੜੀ ਚੀਜ਼ ਦਾ ਇਹ?
ये लहसुन का अचार है, केर का अचार है, केर सांगरी का है, हरी मिर्च का है, आम का है, मिक्स अचार है ये।
ਓਕੇ ਓਕੇ, ਠੀਕ ਆ। ਅੱਛਾ, ਸਾਰਾ ਅੱਛਾ ਵਿੱਚ ਮਤਲਬ ਇਦਾਂ ਹੁੰਦਾ ਸਾਰਾ ਇਹ, ਭਰੀ ਹੁੰਦੀ ਹੈ ਮਿਰਚ ਇਹ।
पैकेट पैकेट में मिल जाएगा। ये लाल मिर्च का है, ये मिक्स का है, केर सांगरी का है, हरी मिर्च का मिलेगा।
ਠੀਕ ਆ, ਠੀਕ ਆ। ਕਿਤਨੇ ਕਾ ਹੈ ਜੇ ਪੈਕਟ?
ये डेढ़ सौ का मिलेगा पैकेट ये।
ਡੇਢ ਸੌ ਦਾ, ਠੀਕ ਹੈ। ਇਹ ਮੰਨ ਲਾ ਖੋਲ ਕੇ ਖਰਾਬ ਤਾਂ ਨਹੀਂ ਹੁੰਦਾ?
नहीं, दो साल की लाइफ है।
ਡੱਬੇ 'ਚ ਪਾਉਣਾ ਕੰਪਲਸਰੀ ਤਾਂ ਨਹੀਂ ਹੈਗਾ ਇਹ?
नहीं, आप डब्बे में भी डाल सकते हो, ऐसे भी रख सकते हो, खराब नहीं होगा।
ਓਕੇ ਓਕੇ, ਠੀਕ ਆ। ਲਓ ਵੀ, ਬਾਕੀ ਤੁਹਾਨੂੰ ਆਹ ਸਾਰਾ ਨਾ ਇੱਥੇ ਅਚਾਰ ਮਿਲ ਜੂਗਾ। ਤੇ ਆਜੋ ਚੱਲਦੇ ਹਾਂ ਅੱਗੇ। ਤੇ ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਲੈਂਪ ਵਗੈਰਾ ਹੋ ਗਏ ਹਨਾ, ਤੇ ਐਵੇਂ ਤੁਹਾਨੂੰ ਲੈਂਪ ਮਿਲ ਜਾਣਗੇ ਸਾਰੇ। ਲਓ ਵੀ, ਆਹ ਸਾਰਾ ਦੇਖੋ ਨਾ, ਐਵੇਂ ਦਾ ਬਹੁਤ ਸਾਰਾ ਤੁਹਾਨੂੰ ਸਮਾਨ ਮਿਲ ਜੂਗਾ ਜਿਵੇਂ ਆਪਾਂ ਗੱਲ ਕਰੀਏ। ਲਓ ਵੀ, ਤੇ ਆਹ ਜਿੰਦੇ ਵਗੈਰਾ ਹੋ ਗਏ ਸਾਰੇ ਹਨਾ ਐਵੇਂ ਦੇ। ਲਓ ਵੀ, ਤੇ ਐਵੇਂ ਹੋ ਗਏ।
राइट राइट तो देख
ਲਓ ਵੀ, ਇਸਕਾ ਕਿਆ ਪ੍ਰਾਈਸ ਹੈ ਭਈਆ?
पंद्रह सौ।
ਲਓ ਜੀ, ਪੰਦਰਾਂ ਸੌ ਰੁਪਏ।
भाभी फोन नहीं उठा रही।
ਬਾਕੀ ਆਹ ਦੇਖੋ ਸਾਰਾ ਨਾ, ਤੇ ਬਾਕੀ ਲੈਂਪ ਵਗੈਰਾ ਪਏ ਨੇ ਨਾ। ਲਓ ਵੀ, ਤੇ ਆਹ ਦੇਖੋ ਸਾਰਾ ਨਾ, ਐਵੇਂ ਤੁਹਾਨੂੰ ਬਹੁਤ ਸਾਰਾ ਸਮਾਨ ਜਿਹੜਾ ਉਹ ਮਿਲ ਜੂਗਾ। ਲਓ ਵੀ, ਤੇ ਆਜੋ ਚੱਲਦੇ ਹਾਂ ਅੱਗੇ। ਤੇ ਬਾਕੀ ਅੱਗੇ ਆ ਗਈਆਂ ਹੋਰ ਸਾੜੀ, ਸਾੜੀ ਆ ਗਈ ਬਈ। ਲਓ ਵੀ, ਆਹ ਤੁਹਾਨੂੰ ਸਾੜੀਆਂ ਮਿਲ ਜਾਣਗੀਆਂ। ਤੇ ਸਾੜੀ ਤੁਹਾਨੂੰ ਬਹੁਤ ਜਿਹੜੇ ਸਟਾਲਾਂ ਨੂੰ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਚੱਲਦੇ ਹਾਂ ਅੱਗੇ। ਤੇ ਆਜੋ, ਤੇ ਇੱਧਰ ਆ ਗਿਆ ਲੱਕੜ ਦਾ। ਲਓ ਵੀ, ਲੱਕੜ ਦਾ ਫਰਨੀਚਰ ਪਿਆ ਇੱਧਰ ਸਾਰਾ ਹਨਾ। ਲਓ ਵੀ, ਸਾਰਾ ਦੇਖ ਸਕਦੇ ਹੋ ਨਾ। ਤੇ ਆਹ ਆ ਗਿਆ ਸਾਰਾ ਆਪਣਾ ਮਸਾਜਰ ਆ ਗਿਆ। ਲਓ ਵੀ, ਇਸਕਾ ਕਿਆ ਪ੍ਰਾਈਸ ਹੈ? ਲਓ ਜੀ, ਪੰਦਰਾਂ ਸੌ ਰੁਪਏ ਦਾ। ਤੇ ਆਹ ਸਾਰੇ ਮਸਾਜਰ ਆ ਗਏ ਨਾ। ਲਓ ਵੀ, ਤੇ ਇੱਧਰ ਹੈਗਾ ਲੱਕੜ ਦਾ ਸਾਰਾ। ਤੇ ਆਹ ਇੱਧਰ ਆ ਗਏ ਸੂਟ ਆ ਗਏ ਬਾਈ।
सूट ये लगे सर, ये साड़ी है
ਓਕੇ, ਇਹ ਸਾੜੀ ਆ ਕਿਹੜੀ? ਬਨਾਰਸੀ ਛੱਤੀਸਗੜ੍ਹ ਕੀ।
छत्तीसगढ़ी,
ਲਓ ਵੀ ਛੱਤੀਸਗੜ੍ਹ ਦੀ ਸਾੜੀ ਵੀ ਤੁਹਾਨੂੰ ਮਿਲ ਜੂਗੀ ਉਰੇ। ਕਿਤਨੇ ਸ਼ੁਰੂ ਹੋ ਜਾਤੀ ਹੈ ਜੀ?
बारह सौ से स्टार्टिंग प्राइस सर, पाँच हज़ार तक।
ਬਾਰਾਂ ਸੌ ਸੇ। ਓਕੇ ਓਕੇ, ਪੰਜ ਹਜ਼ਾਰ ਤੱਕ, ਠੀਕ ਆ। ਬਾਕੀ ਉਹ ਸੂਟ ਆ ਗਏ ਉਧਰ ਨਾ।
बाकी सब सूट है।
ਲਓ ਵੀ ਛੱਤੀਸਗੜ੍ਹ ਦੇ ਤੁਹਾਨੂੰ ਸੂਟ ਦਿਖਾ ਦਈਏ ਆਪਾਂ। ਲਓ ਜੀ, ਬਾਕੀ ਆਹ ਸਾਰਾ ਹਨਾ। ਤੇ ਬਾਕੀ ਇੱਧਰ ਤੁਹਾਨੂੰ ਲੱਕੜ ਦਾ, ਬਾਕੀ ਇੱਧਰ ਮਿੱਕੀ ਮਾਊਸ ਬੱਚਿਆਂ ਵਾਸਤੇ ਛੋਟੇ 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 ਝੂਲੇ ਵੀ ਹੈਗੇ ਨੇ। ਤੇ ਆਹ ਤੁਹਾਨੂੰ ਸਾਰਾ ਲੱਕੜ ਦਾ ਮਿਲ ਜੂਗਾ ਐਵੇਂ ਸਾਰਾ। ਲਓ ਵੀ ਬਾਕੀ ਉਹ ਝੂਲੇ ਵਗੈਰਾ ਹੋ ਗਏ। ਤੇ ਇੱਧਰ ਹੈਂਡਮੇਡ ਦੇ ਬੈਗ ਸਾਰੇ ਹਨਾ। ਤੇ ਆਹ ਤੁਹਾਨੂੰ ਬੈਗ ਵਗੈਰਾ ਮਿਲ ਜਾਣਗੇ ਸਾਰੇ। ਲਓ ਵੀ ਆਹ ਜਿਵੇਂ ਬੋਟਲ ਵਾਲਾ ਹੋ ਗਿਆ, ਇਹ ਹੈਂਡਮੇਡ ਹੋਤਾ ਭਈਆ। ਲਓ ਵੀ ਆਹ ਤੁਹਾਨੂੰ ਬੈਗ ਮਿਲ ਜਾਣਗੇ। ਕਿਆ ਪ੍ਰਾਈਸ ਹੈ ਇਸਕਾ?
इसका वन फिफ्टी।
One fifty. Okay okay. ਲਓ ਵੀ ਆਹ ਪਰਸ ਵਗੈਰਾ ਹੋ ਗਏ ਨਾ ਸਾਰੇ। ਲਓ ਜੀ ਆਹ ਵੱਡੇ ਬੈਗ ਹੋ ਗਏ ਹਨਾ। ਲਓ ਵੀ ਤੇ ਇਹਦੇ ਉੱਤੇ ਵਧੀਆ ਮੰਨ ਲਾ ਕਲਾਕਾਰੀ ਕਰੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਲਓ ਵੀ ਇਸਕਾ ਕਿਆ ਪ੍ਰਾਈਸ ਹੈ? ਹੈ ਥ੍ਰੀ ਏਟੀ। ਓਕੇ। ਲਓ ਜੀ ਬਾਕੀ ਬਹੁਤ ਸਾਰੇ ਤੁਹਾਨੂੰ ਬੈਗ ਮਿਲ ਜਾਣਗੇ ਨਾ। ਲਓ ਜੀ ਤੇ ਆ ਜਾਓ ਚੱਲਦੇ ਹਾਂ ਅੱਗੇ, ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ। ਤੇ ਇੱਧਰ ਆ ਗਿਆ ਸਾਰਾ ਫੂਡ ਕੋਰਟ ਹਨਾ। ਬਾਕੀ ਆ ਤੁਹਾਨੂੰ ਪਾਪੜ ਵਗੈਰਾ ਮਿਲ ਜਾਣਗੇ ਸਾਰੇ ਹਨਾ। ਲਓ ਜੀ ਤੇ ਇੱਧਰ ਜਲੇਬੀ ਹੋ ਗਈ ਜਿਵੇਂ ਹਨਾ। ਲਓ ਵੀ ਸਾਰੀ। ਲਓ ਜੀ ਤੇ ਬਾਕੀ ਆ ਸਾਰਾ ਇੱਧਰ ਫੂਡ ਕੋਰਟ ਆ ਗਿਆ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ ਕਲਕੱਤੇ ਦੇ ਮਸ਼ਹੂਰ ਕਟਾਰੀ ਰੋਲ। ਲਓ ਵੀ ਪੀਜ਼ਾ ਪੁਆਇੰਟ ਹੋ ਗਿਆ ਨਾ ਜਿਵੇਂ। ਲਓ ਵੀ ਅੰਮ੍ਰਿਤਸਰੀ ਕੁਲਚਾ ਹੋ ਗਿਆ ਜਿਵੇਂ, ਤੇ ਬਿਹਾਰ ਦੇ ਵਿਅੰਜਨ ਹੋ ਗਏ, ਦਿੱਲੀ ਦੇ ਚਾਟ ਅਤੇ ਛੋਲੇ ਭਟੂਰੇ ਹਨਾ। ਲਓ ਜੀ ਦਿੱਲੀ ਚਾਈਨੀਜ਼ ਫੂਡ ਹਨਾ। ਐਵੇਂ ਤੁਹਾਨੂੰ ਬਹੁਤ ਸਾਰੀਆਂ ਸਟਾਲਾਂ ਨੇ ਜਿਹੜੀਆਂ ਉਹ ਇੱਥੇ ਫੂਡ ਚਾਟ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ, ਤੇ ਇੱਥੇ ਤੁਸੀਂ ਬਹਿ ਕੇ ਆਰਾਮ ਨਾਲ ਜਿਹੜਾ ਉਹ ਆਪਣਾ ਖਾ ਸਕਦੇ ਹੋ। ਲਓ ਜੀ ਰਾਜਸਥਾਨੀ ਫੂਡ ਹੋ ਗਿਆ ਜਿਵੇਂ ਹੈ ਨਾ ਸਾਰਾ। ਲਓ ਜੀ ਆਹ ਸਾਰਾ ਦੇਖੋ ਇੱਧਰ। ਲਓ ਜੀ ਮੁੰਬਈ ਸਟਰੀਟ ਫੂਡ ਹਨਾ, ਤੇ ਆਹ ਅੱਗੇ ਆ ਗਿਆ ਰਾਜਸਥਾਨੀ ਫੂਡ। ਤੇ ਐਵੇਂ ਦਾ ਸਾਰਾ ਇਹ ਫੈਸਟੀਵਲ ਆ ਜੀ ਜਿਹੜਾ ਕਿ ਲੁਧਿਆਣੇ ਸ਼ਹਿਰ 'ਚ ਲੱਗਿਆ ਹੋਇਆ। ਲਓ ਜੀ ਲਓ ਵੀ ਇਸ ਤਰ੍ਹਾਂ ਦਾ ਤੀ ਇਹ ਸਾਰਾ ਫੈਸਟੀਵਲ ਜਿਹੜਾ ਕਿ ਲੁਧਿਆਣੇ ਸ਼ਹਿਰ 'ਚ ਲੱਗਿਆ, ਗੌਰਮੈਂਟ ਕਾਲਜ ਤੇ ਦੁਰਗਾ ਮਾਤਾ ਦੇ ਮੰਦਿਰ ਦੇ ਬਿਲਕੁਲ ਸਾਹਮਣੇ ਇਹ ਲੱਗਿਆ ਹੋਇਆ। ਬਾਕੀ ਤੁਸੀਂ ਗੌਰਮੈਂਟ ਕਾਲਜ ਦੀ ਲੋਕੇਸ਼ਨ ਭਰ ਕੇ ਬਹੁਤ ਹੀ ਸੌਖੇ ਤਰੀਕੇ ਨਾਲ ਇੱਥੇ ਪਹੁੰਚ ਸਕਦੇ ਹੋ। ਤੇ ਕੁਝ ਇਸ ਤਰ੍ਹਾਂ ਦਾ ਸੀ ਸਾਰਾ ਇਹ ਜਿਹੜਾ ਤੁਹਾਨੂੰ ਅੱਜ ਆਪਾਂ ਦਿਖਾਇਆ। ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਹਨਾ। ਤੇ ਆਹ ਚੀਜ਼ ਮੈਂ ਤੁਹਾਨੂੰ ਦਿਖਾਉਣੀ ਭੁੱਲ ਗਿਆ ਸੀ, ਮੰਜੇ ਡਾਏ ਹੋਏ ਨੇ ਹਨਾ, ਚਰਖੇ ਪਏ ਨੇ। ਲਓ ਵੀ ਤੇ ਆਹ ਦੇਖੋ ਸਾਰੀਆਂ ਚੀਜ਼ਾਂ ਨਾ, ਮਧਾਣੀ ਹੋ ਗਈ, ਮੰਜੇ ਹੋ ਗਈ ਹੈ ਨਾ। ਲਓ ਵੀ ਇਹ ਚੀਜ਼ਾਂ ਵੈਸੇ ਪਿੰਡਾਂ 'ਚੋਂ ਅਲੋਪ ਹੋ ਗਈਆਂ, ਪਰ ਆਪਾਂ ਨੂੰ ਹੁਣ ਇਦਾਂ ਦੇ ਮੇਲਿਆਂ 'ਤੇ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਇਹ ਪੰਜਾਬ ਦਾ ਇੱਕ ਵਿਰਸਾ ਸੀ। ਤਾਂ ਹੁਣ ਬਹੁਤ ਘੱਟ ਮੈਨੂੰ ਤਾਂ ਲੱਗਦਾ ਨਹੀਂ ਵੀ ਚਰਖਾ ਵਿੱਚ ਲੋਕ ਨਾ ਅੱਜ ਮਤਲਬ ਅੱਜ ਦੀ ਪੀੜ੍ਹੀ ਨੂੰ ਚਰਖੇ ਬਾਰੇ ਬਹੁਤ ਘੱਟ ਪਤਾ ਵੀ ਚਰਖਾ ਹੁੰਦਾ ਸੀ ਹੈ ਨਾ। ਮੰਜੇ ਹੋ ਗਏ ਜਿਵੇਂ ਆਹ ਦੇਖੋ ਸਾਰੇ ਹੈ ਨਾ। ਤਾਂ ਇਹ ਚੀਜ਼ਾਂ ਵੀ ਆਪਾਂ ਨੂੰ ਇਹ ਫੈਸਟੀਵਲ ਦੇ ਵਿੱਚ, ਜਿਵੇਂ ਸਰਸ ਮੇਲੇ ਵਿੱਚ ਦੇਖ ਲਿਓ, ਸਰਸ ਮੇਲੇ ਤੁਹਾਨੂੰ ਇਹ ਚੀਜ਼ਾਂ ਬਹੁਤ ਦੇਖਣ ਨੂੰ ਮਿਲਣਗੀਆਂ। ਤਾਂ ਇਹ ਪੰਜਾਬ ਦਾ ਵਿਰਸਾ ਸੀ, ਆਪਾਂ ਨੂੰ ਸਾਂਭਣਾ ਚਾਹੀਦਾ। ਤੇ ਲਓ ਵੀ ਐਵੇਂ ਦੇ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ ਇੱਥੇ ਦੇਖਣ ਨੂੰ। ਬਾਕੀ ਆਹ ਦੇਖੋ ਸਾਰਾ, ਲਓ ਵੀ ਤੇ ਕੁਝ ਇਸ ਤਰ੍ਹਾਂ ਦਾ ਸਾਰਾ ਇਹ ਫੈਸਟੀਵਲ ਆ ਜਿਹੜਾ ਤੁਹਾਨੂੰ ਆਪਾਂ ਦਿਖਾਇਆ ਅੱਜ। ਲਓ ਜੀ।